ਨੇ ਆਪਣੀ ਜ਼ੁਬਾਨ ਨਹੀਂ ਜਿੱਤੀ, ਉਹ ਸੁੱਖ ਨਹੀਂ ਪਾ ਸਕਦਾ ਦੁਨੀਆ ਤੇ। ਗੱਲਾਂ ਸਾਰੇ ਕਰਦੇ ਆ, ਮਨ ਜੀਤੈ ਜਗ ਜੀਤ। ਕੀ ਹੈ ਮਨ? ਕਿੱਥੇ ਰਹਿੰਦਾ ਹੈ ਮਨ? ਪਹਿਲਾਂ ਵੇਖ ਤੋ ਲਾ ਮਨ ਨੂੰ। ਪਾਤਸ਼ਾਹ ਕਹਿੰਦੇ ਆ, ਇਹ ਮਨ ਆਰਸੀ ਗੁਰਮੁਖ ਵੇਖੈ। ਪਹਿਲਾਂ ਬੋਲੀ ਜਿੱਤ, ਆ ਜ਼ੁਬਾਨ ਜਿੱਤ, ਮੂੰਹੋਂ ਕੇ ਬੋਲਣ ਬੋਲੀਐ ਜਿਤ ਸੁਣ ਧਰੇ। ਜੇ ਕੋ ਆਖੈ ਬੋਲ ਵਿਗਾੜ, ਤਾਂ ਲਿਖੀਐ ਸਿਰ ਗਵਾਰਾਂ ਗਵਾਰ। ਮਿੱਠਤ ਨੀਵੀਂ ਨਾਨਕਾ, ਗੁਣ ਚੰਗਿਆਈਆਂ ਆ ਇੱਕ ਚੀਜ਼, ਆ ਬੋਲੀ ਜਿੱਤ ਕੇ ਵੇਖ ਲਓ, ਜ਼ਿੰਦਗੀ ਸਵਰਗ ਹੋ ਜਾਊਗੀ।
ਤਤ।
ਮਨ ਤੇ ਬੜੀ ਵੱਡੀ ਖੇਡ ਹੈ। ਮਨ ਤੇ ਇੱਕ ਜੋਤ ਹੈ, ਇੱਕ ਨੂਰ ਹੈ। ਪਹਿਲਾਂ ਮਨ ਨੂੰ, ਪਹਿਲਾਂ ਖੋਜ ਤਾਂ ਲਓ ਮਨ ਨੂੰ, ਫਿਰ ਜਿੱਤਾਂਗੇ ਮਨ ਤਾਂ। ਮਨ ਹੈ ਫੁਰਨਿਆਂ ਦਾ ਘਰ ਹੈ, ਅੰਦਰ ਜੋਤ ਹੈ, ਉਹ ਚ ਹਜ਼ਾਰਾਂ ਲੱਖਾਂ ਕਰੋੜਾਂ ਫੁਰਨੇ ਨੇ ਉਹ ਚ, ਉਹ ਬੰਦ ਕਰਨੇ ਆ। ਬੜੀ ਲੰਮੀ ਔਖਾ ਹੈ ਮਨ ਜਿੱਤਣਾ ਤਾਂ। ਜ਼ੁਬਾਨ ਤੇ ਸਾਡੇ ਕਾਬੂ 'ਚ ਹੈ, ਸੋਚ ਕੇ ਤੇ ਬੋਲ ਸਕਦੇ ਆ। ਅੱਖਾਂ ਤੇ ਕਾਬੂ 'ਚ ਨੇ, ਜੀਭ ਤੇ ਕਾਬੂ 'ਚ ਹੈ, ਖਾਣ ਪੀਣ ਤੇ ਕਾਬੂ 'ਚ ਹੈ। ਜ਼ਹਿਰ ਪੀਣਾ, ਅੰਮ੍ਰਿਤ ਪੀਣਾ, ਸ਼ਰਾਬ ਤਮਾਕੂ ਪੀਣਾ, ਬੰਦਾ ਤਮਾਕੂ ਖਾ ਰਿਹਾ, ਫਿੱਟੇ ਮੂੰਹ ਮਨੁੱਖ ਦੇ। ਮੱਝਾਂ ਤਮਾਕੂ ਨਹੀਂ ਖਾਂਦੀਆਂ, ਪਸ਼ੂ ਤਮਾਕੂ ਨਹੀਂ ਖਾਂਦੇ, ਮਨੁੱਖ ਖਾ ਰਿਹਾ। ਫਿਰ ਉਹਨੂੰ ਬੰਦਾ ਕਹਿਣ ਦਾ ਹੱਕਦਾਰ ਹੈ? ਗੁਰੂ ਸਾਹਿਬ ਕਹਿੰਦੇ ਆ, ਪਾਨ ਸੁਪਾਰੀ ਖਾਧੀਆਂ, ਮੁਖ ਬੀੜੀਆਂ ਲਾਈਆਂ, ਹਰ ਹਰ ਕਦੇ ਨਾ ਚੇਤਿਓ ਜਮ ਪਕੜ ਚਲਾਈਆਂ। ਗੁਰੂ ਗ੍ਰੰਥ ਸਾਹਿਬ ਦੀ ਬਾਣੀ, ਬਾਹੋ ਬਾਹੋ ਬਾਣੀ ਤੇ ਇਹ ਬਾਣੀ ਕਹਿੰਦੀ ਆ ਵੀ ਭਾਈ ਬੰਦਾ ਬਣ ਜਾ।
ਨਿਰੰਕਾਰ।
ਹੁਣ ਜਿਹੜਾ ਤੇ ਮੰਨੂਗਾ ਗੁਰੂ ਸਾਹਿਬ ਦੀ ਗੱਲ, ਜੀਵਨ ਸਵਰਗ ਉਹਦਾ ਹੀ ਹੋਣਾ ਆ, ਨਹੀਂ ਤੇ ਭਟਕਦੇ ਹੀ ਫਿਰ ਰਹੇ ਆ ਮਨੁੱਖ। ਕਿਉਂਕਿ ਭਾਈ ਸਮਾਂ ਸਾਡੇ ਕੋਲ ਹੈ ਹੁਣ, ਸਾਡੇ ਕੋਲ ਹੁਣ ਸਮਾਂ ਨਹੀਂ, ਫਿਰ ਤੇ ਫਿਰ ਪਾਛੈ ਪਛਤਾਹੋਂਗੇ, ਪ੍ਰਾਣ ਜਾਹੇਂਗੇ ਛੂਟ।
ਛੂਟ।
ਸਮੇਂ ਮੁੜ ਮੁੜ ਆਉਂਦੇ ਆ ਭਾਈ, ਜਿਹੜਾ ਚਲਿਆ ਜਾਂਦਾ ਇੱਕ ਵਾਰੀ, ਉਹ ਦੁਬਾਰਾ ਨਹੀਂ ਮੁੜ ਕੇ ਆਉਂਦਾ। ਇਸ ਕਰਕੇ ਤੇ ਗੁਰੂ ਸਾਹਿਬ ਕਹਿੰਦੇ ਹੁਣ ਟਾਈਮ ਹੈ, ਅਜੇ ਤੂੰ ਜਿਉਂਦਾ ਹੈ। ਰੁੱਤਾਂ ਮੁੜ ਮੁੜ ਆਉਣਗੀਆਂ।